ਸ਼ੁਰੂ ਤੋਂ ਦੱਸ ਜਿਹੜੀ ਗੱਲ ਹੋਈ ਹੈ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਭਾਈ ਆਸ਼ੀਸ਼ ਆ।
ਆਸ਼ੀਸ਼, ਕੀ ਗੱਲਬਾਤ ਹੋਈ, ਕਿਉਂ ਪੁਲਿਸ?
ਤੇ ਅਠਾਈ ਅਕਤੂਬਰ ਨੂੰ, ਜਿੱਦਾਂ ਪਿਛਲੇ ਮਹੀਨੇ ਅਠਾਈ ਅਕਤੂਬਰ ਨੂੰ ਮੈਨੂੰ ਕਿਸੇ ਬਿੱਟੂ ਸਟੂਡੀਓ ਦੀ ਕਾਲ ਆਈ ਸੀਗੀ ਤੇ ਉਹ ਕਹਿੰਦਾ ਕਿ ਮੈਂ ਤੈਨੂੰ ਜਾਣਦਾ ਵਾਂ, ਤੇ ਮੈਂ ਉਹਨੂੰ ਨਹੀਂ ਜਾਣਦਾ ਸੀਗਾ। ਤੇ ਕਹਿੰਦਾ ਮੈਂ ਫੰਕਸ਼ਨਾਂ ਤੈਨੂੰ ਮਿਲਿਆ ਤੇ ਮੈਨੂੰ ਸੋਲਾਂ ਤਰੀਕ ਨੂੰ ਕਿ ਚਾਹੀਦਾ ਵਾ, ਡਰੋਨ ਚਾਹੀਦਾ ਵਾ, ਤੇ ਮਤਲਬ ਬੁਕਿੰਗ ਵਾਸਤੇ, ਤੇ ਤੂੰ ਫ੍ਰੀ ਆ ਤਾਂ ਤੇ ਤੂੰ ਲਾ ਲਾ ਡੇਟ ਮੇਰੀ। ਮੈਂ ਕਿਹਾ ਭਾਈ ਮੈਂ ਬਿਜ਼ੀ ਆ, ਮੈਂ ਕਿਸੇ ਹੋਰ ਨੂੰ। ਉਹ ਕਹਿੰਦਾ ਕਿਸੇ ਹੋਰ ਨੂੰ ਅ, ਪੁੱਛ ਲਾ ਤੂੰ। ਤੇ ਉਸ ਤੋਂ ਬਾਅਦ ਮੈਂ ਪਵਨ ਨੂੰ ਫੋਨ ਲਾਇਆ, ਪਵਨ ਕੁਮਾਰ ਨੂੰ, ਤੇ ਪਵਨ ਕਹਿੰਦਾ ਕਿ ਮੈਂ ਫ੍ਰੀ ਆ ਤੇ ਮੈਂ ਕਰ ਲੈਂਦਾ ਕੰਮ, ਉਹ ਪੁੱਛ ਲੈਂਦਾ। ਫਿਰ ਮੈਂ ਉਹਦਾ ਬਿੱਟੂ ਸਟੂਡੀਓ ਦਾ ਸਿੱਧਾ ਨੰਬਰ ਸੈਂਡ ਕਰ ਦਿੱਤਾ ਸੀਗਾ ਉਹਨੂੰ, ਪਵਨ ਨੂੰ। ਹਾਂਜੀ, ਉਸ ਤੋਂ ਬਾਅਦ ਫਿਰ ਉਹਦੇ ਨਾਲ ਹਾਂਜੀ, ਜੋ ਡੀਲ, ਸਾਰੀ ਡੀਲ ਹੋਈ ਆ, ਪਵਨ ਨੇ ਆਪ ਕੀਤੀ ਆ ਮੂਹਰੇ ਹੋ ਕੇ, ਠੀਕ ਹੈ ਜੀ।
ਹੋਈ ਆ ਉਹਨਾਂ ਹੀ ਹੋਈ ਆ।
ਤੇ ਹੁਣ ਵੀ ਅਸੀਂ ਅੰਦਰ ਪ- ਬੈਠੇ ਸੀਗੇ, ਅੰਦਰ ਬੈਠੇ ਨੇ ਵੀ ਉਹਨੇ ਇਹੀ ਗੱਲ ਕਹੀ ਹੈ ਕਿ ਮੈਨੂੰ ਪੰਦਰਾਂ ਤਰੀਕ ਨੂੰ ਭਾਈ ਦੀ ਕਾਲ ਆਈ ਸੀਗੀ ਬਿੱਟੂ ਸਟੂਡੀਓ ਦੀ, ਤੇ ਉਹਨੇ ਮੈਨੂੰ ਫੰਕਸ਼ਨ ਵਾਸਤੇ ਪੁੱਛਿਆ ਸੀ ਤੇ ਮੈਂ ਆਪਣੀ ਮਰਜ਼ੀ ਨਾਲ ਕੰਮ ਤੇ ਗਿਆ, ਠੀਕ ਆ। ਉਸ ਤੋਂ ਬਾਅਦ ਉਹਨਾਂ ਕੰਮ ਤੇ ਜਾਣ ਲੱਗੇ ਅ, ਸਮਾਨ ਉਹਦਾ ਲ- ਲੁੱਟ ਖੋਹ ਹੋਇਆ ਵਾ। ਤੇ ਹੁਣ ਅਸੀਂ ਉਸੇ ਮੁੱਦੇ ਤੇ ਬੈਠੇ ਗੱਲ ਕਰਦੇ ਸੀਗੇ। ਹੁਣ ਅਸੀਂ ਬਾਹਰ ਨਿਕਲੇ ਆ ਗੱਲਬਾਤ ਸਾਰੀ ਕਰਕੇ, ਤੇ ਬਾਹਰ ਹੁਣ ਪੁਲਿਸ ਵਾਲੇ ਸੀਗੇ ਦੋ, ਤੇ ਮੈਂ ਆਪਣੀ ਭਰਾ ਦੀ ਗੱਡੀ 'ਚ ਬੈਠਾ ਸੀਗਾ ਤੇ ਆ ਕੇ ਉਹ ਮੇਰੇ ਨਾਲ ਪੁੱਛਦਾ ਅ, ਕ- ਧੱਕਾ ਜਿਹਾ ਕਰ ਕਰਨ ਲੱਗ ਗਏ, ਮੇਰਾ ਫੋਨ ਖੋਇਆ ਤੇ ਮੈਨੂੰ ਗੁੱਟੋ ਫੜ ਕੇ ਤੇ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਧੱਕੇ ਨਾਲ।
ਦੱਸਿਆ ਨਹੀਂ ਉਹਨਾਂ ਨੇ ਵੀ ਕੀ ਗੱਲਬਾਤ ਸੀ?
ਕਹਿੰਦੇ ਬ- ਗੱਲਬਾਤ ਕਰਨੀ ਹੈ ਜੀ।
ਕਹਿੰਦੇ
ਮੈਂ ਨ- ਮੇਰਾ ਨੰਬਰ ਪੁੱਛਿਆ, ਅੱਧਾ ਹੀ ਨੰਬਰ ਪੁੱਛ ਕੇ ਮੈਨੂੰ ਅ, ਏਦਾਂ ਖਿ- ਖਿ- ਖਿੱਚਾ ਧੂਈ ਕਰਕੇ ਤੇ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕਰਦੇ ਸੀ।
ਉਹ ਕਹਿੰਦੇ ਕਿ ਕੋਈ ਡਰੋਨ ਡਰਾਨ ਦੀ?
ਹਾਂਜੀ, ਡਰੋਨ ਦੇ ਰਿਲੇਟਡ ਕਹਿੰਦੇ ਅਸੀਂ ਉਹ ਜਿਹੜੀ ਉਹ ਚ ਹੋਇਆ ਵਾ ਨਕੋਦਰ ਤੇ ਉਹਦੇ ਕਰਨਾ ਪੁੱਛਣਾ ਹੈ ਅਸੀਂ।
ਅੱਛਾ, ਡਰੋਨ ਦੇ ਰਿਲੇਟਡ। ਉਹ ਕਹਿੰਦੇ ਕਿ ਤੁਸੀਂ ਫੋਨ ਕੀਤਾ ਸੀ ਤੇ ਦੋਵਾਂ ਨੇ ਫੋਨ ਬੰਦ ਕਰਤਾ ਜਦੋਂ ਮੇਰੇ ਕੋ ਲੁੱਟ ਖੋਈ, ਤੇ ਮੈਂ ਇਹਨਾਂ ਨੂੰ ਵੀ ਕਾਲ ਕੀਤਾ, ਉਹਨਾਂ ਨੂੰ ਵੀ ਕਾਲ ਕੀਤਾ, ਦੋਵਾਂ ਚੋਂ ਕਿਸੇ ਨੇ ਨਹੀਂ।
ਪਵਨ ਪਵਨ ਨੇ ਜੀ?
ਪਵਨ ਕਹਿੰਦਾ ਸੀ।
ਨਹੀਂ ਨਹੀਂ, ਪਵਨ ਪਵਨ ਦਾ ਪਹਿਲੀ ਗੱਲ ਤਾਂ ਦੋ ਦਿਨ ਫੋਨ ਹੀ ਬੰਦ ਰਿਹਾ ਆ। ਆ ਕੱਲ ਕੱਲ ਨੂੰ ਹੋਇਆ ਆ ਫੋਨ ਉਹਦਾ ਔਨ, ਅਠਾਰਾਂ ਤਰੀਕ ਸ਼ਾਮ ਨੂੰ ਹੋਇਆ ਫੋਨ।
ਕਿਉਂਕਿ ਤੁਹਾਡਾ ਵੀ ਨਾਮ ਦਿੱਤਾ ਉਹਨੇ ਤੇ
ਮੇਰਾ ਫੋਨ ਜਦੋਂ ਸਰ, ਜਦੋਂ ਦਾ, ਹਾਂਜੀ, ਨੰਬਰ ਮੇਰਾ ਦਿੱਤਾ, ਜਦੋਂ ਦਾ ਹੋਇਆ ਉਹਦੇ ਨਾਲ ਇਹ ਇਦਾਂ ਕਾਂਡ ਹੋਇਆ ਵਾ, ਤਾਂ ਉਦੋਂ ਦਾ ਮੇਰਾ ਫੋਨ ਔਨ ਹੀ ਆ, ਇੱਕ ਮਿੰਟ ਵੀ ਫੋਨ ਮੇਰਾ ਬੰਦ ਨਹੀਂ ਹੋਇਆ ਹੈਗਾ, ਤੇ ਨਾ ਮੈਨੂੰ ਪਵਨ ਦੀ ਕੋਈ ਕਾਲ ਆਈ ਹੈ ਮੇਰੇ ਨੰਬਰ ਤੇ, ਤੇ ਮੇਰਾ ਇੱਕੋ ਹੀ ਨੰਬਰ ਆ।
ਪੁਲਿਸ ਵਾਲੇ ਕੀ ਕਹਿੰਦੇ ਸੀ ਹੁਣ?
ਪੁਲਿਸ ਵਾਲੇ ਸਰ ਮੇਰੇ ਨਾਲ ਧੱਕਾ ਕਰਦੇ ਪਏ ਸੀਗੇ, ਗ- ਗੱਡੀ 'ਚ ਬਿਠਾਉਣ ਨੂੰ ਕਹਿੰਦੇ ਸੀ ਪੁੱਛਤਾਲ ਪੁੱਛ ਪਾ ਕਰਨੀ ਆ, ਨਾ ਉਹਨਾਂ ਕੋਲ ਵਾਰ- ਉਹ ਸੀਗਾ, ਵਾਰੰਟ ਸੀਗਾ ਮੈਨੂੰ ਲੈ ਕੇ ਜਾਣ ਲਈ। ਹਾਂਜੀ, ਧੱਕੇਸ਼ਾਹੀ ਕਰਦੇ ਸੀਗੇ।
आपको पुलिस वालों ने अपनी गाड़ी में बिठाया और अब बाहर निकाल दिया गया।
ਨਕੋਦਰ।
ਭਾਜੀ, ਪਹਿਲੀ ਗੱਲ ਤਾਂ ਉਹਨਾਂ ਕੋਲੇ ਕੋਈ ਵਾਰੰਟ ਨਹੀਂ ਹੈਗਾ, ਸਿੱਧਾ ਕੜੇ ਤੋਂ ਫੜ ਕੇ ਉਹਨਾਂ ਨੇ ਚੱਕਿਆ ਆ, ਠੀਕ ਹੈ।
ਭਾਜੀ, ਨਾਮ ਕੀ ਹੈ?
ਮੇਰਾ ਨਾਮ ਨੀਰਜ, ਮੇਰਾ ਨਾਮ ਨੀਰਜ ਆ, ਮੈਂ ਫਰੈਂਡ ਹੈ ਇਹਦਾ, ਠੀਕ ਹੈ।
ਹੋਇਆ ਕੀ ਹੈ?
ਹੋਇਆ ਕੀ ਹੈ, ਸੋਲਾਂ ਤਰੀਕ ਨੂੰ ਡਰੋਨ ਖੋਇਆ ਗਿਆ ਸੀਗਾ ਕਿਸੇ ਦਾ, ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ, ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ, ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇਣ ਦਾ। ਜਦ ਅਸੀਂ ਵੀ ਇੱਕ ਦੂਜੇ ਨੂੰ ਨੰਬਰ ਸ਼ੇਅਰ ਕਰਦੇ ਆ, ਗੱਲ ਹੋਈ ਸੀ ਇਹ, ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ, ਕਹਿੰਦੇ ਅਸੀਂ ਇਨਕੁਆਇਰੀ ਕਰ ਰਹੇ। ਮੈਂ ਕਿਹਾ ਵਾਰੰਟ ਹੈਗਾ? ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ। ਠੀਕ ਹੈ, ਜਦ ਵਾਰੰਟ ਹੀ ਨਹੀਂ ਹੈਗਾ, ਤੁਸੀਂ ਇਦਾਂ ਕਿੱਦਾਂ ਅਰੈਸਟ ਕਰਕੇ ਲੈ ਜਾਓਗੇ ਇਹਨੂੰ? ਉਹ ਤੋਂ ਕੜੇ ਤੋਂ ਫੜ ਕੇ ਖਿੱਚ ਕੇ। ਆਸ਼ੀਸ਼ ਆ ਮੁੰਡੇ ਦਾ ਨਾਮ।
ਆਸ਼ੀਸ਼।
आशीष जी, आप बताइए, आपको क्या आपको क्या अ, बोलकर गाड़ी में बिठाया गया?
ਸਰ ਕਿ ਕਾਰ ਪੁੱਛ ਗਿੱਛ ਕਰਨੀ ਹੈ ਬਸ, ਇਹ ਕਰਕੇ ਤਾਂ ਮੇਰਾ ਹੱਥ ਫੜ ਕੇ ਲੈ ਗਏ ਗੱਡੀ 'ਚ, ਧੱਕੇ ਨਾਲ ਧੱਕੇ ਨਾਲ ਬਿਠਾ ਰਹੇ ਸੀਗੇ।
ਮਾਮਲਾ क्यों बिठाया गया, बताया आपको?
ਕਿਸ ਗੱਲੋਂ ਤੁਹਾਨੂੰ ਫੜ ਕੇ ਬਿਠਾਇਆ?
ਹਾਂਜੀ।
ਕਿਸ ਗੱਲੋਂ ਫੜ ਕੇ ਬਿਠਾਇਆ?
ਉਹ ਕਹਿੰਦੇ ਪੁੱਛ ਗਿੱਛ ਕਰਨੀ ਹੈ ਜਿੱਦਾਂ
थोड़ा थोड़ा
ਕਿਸ ਗੱਲ ਦੀ ਭਾਈ ਆਇਆ ਕਲੱਬ ਕਲੱਬ ਦੇ ਅੰਦਰ ਮਿਲਦੇ ਭਾਈ, ਕਲੱਬ ਦੇ ਅੰਦਰ।
लड़के को गाड़ी में बिठाया, उसके परिवार वालों ने गाड़ी से बाहर निकाल लिया।
ਇਹ ਨਾ ਜਿਹੜੀ ਜਿਹੜਾ ਡਰੋਨ ਦਾ ਮਸਲਾ ਹੋਇਆ ਸੀਗਾ, ਇਹ ਤੁਹਾਡਾ ਪੱਤਰਕਾਰ ਹੀ ਕੋਈ ਭਰਾ ਸੀਗਾ, ਉਹ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ। ਅਸੀਂ ਉਹ ਇਸ ਬੰਦੇ ਨੇ ਉਸ ਬੰਦੇ ਨੂੰ ਉੱਤੇ ਕਾਲ ਕਰਕੇ ਸੱਦਿਆ ਹੋਇਆ ਸੀਗਾ, ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ ਡਰੋਨ ਦਾ, ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। ਅਸੀਂ ਸਵੇਰ ਦੇ ਪੰਜ ਵਜੇ ਦੇ ਲੱਗੇ ਹੋਏ ਆ। ਪਹਿਲਾਂ ਅਸੀਂ ਫਗਵਾੜੇ ਸੀ, ਉੱਥੋਂ ਲੋਕੇਸ਼ਨ ਲੈਂਦੇ ਲੈਂਦੇ ਸਾਨੂੰ ਇਸ ਬੰਦੇ ਲੋਕੇਸ਼ਨ ਆਈ ਹੈ। ਇਸ ਬੰਦੇ ਨੇ ਉਹਨੂੰ ਕਾਲ ਕਰਕੇ ਉੱਥੇ ਸੱਦਿਆ ਸੀ, ਉਹ ਲੁੱਟ ਹੋ ਗਈ ਉੱਥੇ।
लेकिन इस पर क्या कोई मामला दर्ज हुआ है? और ये ड्रोन वाली जो घटना बता रही है, ये लूटपाट कहाँ हुई थी और किस एरिया की है?
ਇਹ ਨਕੋਦਰ ਸਿਟੀ ਦੀ ਗੱਲ ਹੈਗੀ ਆ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ।
ਕਦੋਂ ਦੀ ਹੈਗੀ ਹੈ?
ਉਹ ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ ਔਰ ਸਾਡੇ ਸਾਹਿਬ ਐਸਐਸਪੀ ਸਾਹਿਬ ਦੇ, ਮੈਂ ਕਿਹਾ ਪ- ਇਹਨਾਂ ਨੂੰ ਵੀ ਪਤਾ ਹੈ, ਤੁਹਾਡੇ ਪੱਤਰਕਾਰ ਭਰਾ ਹੀ ਆ, ਇਹ ਪੇਸ਼ ਹੋਈ ਸੀ। ਅਸੀਂ ਉਸੇ ਨੂੰ ਚੈੱਕ ਕਰਦੇ ਹੋਏ ਅਸੀਂ ਸਿਰਫ ਅਜੇ ਪੁੱਛਗਿੱਛ ਕਰਨੀ ਹੈ ਕਿ ਇਹਨੂੰ ਕਿਉਂ ਸੱਦਿਆ ਸੀਗਾ, ਜਿਹੜੇ ਬੰਦੇ ਆਏ ਸੀ ਉਹ ਕੌਣ ਸੀਗੇ ਔਰ ਇਸੇ ਨੇ ਉਸ ਬੰਦੇ ਨੂੰ ਟਾਈਮ ਦਿੱਤਾ ਹੋਇਆ।
लेकिन घर वाले
ਪਰ ਫੈਮਿਲੀ ਦਾ ਆਰੋਪ ਹੈਗਾ ਆ ਕਿ ਤੁਸੀਂ ਉਹਨੂੰ ਕੜੇ ਤੋਂ ਫੜ ਕੇ ਗੱਡੀ 'ਚ ਬਿਠਾ ਰਹੇ ਹੋ।
ਹਾਂ, ਮੈਡਮ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ ਇੱਕ ਛੋਟੀ ਜੀ।
ਉਹ ਕਹਿ ਰਹੇ ਕੋਈ ਅਰੈਸਟ ਵਾਰੰਟ ਵਗੈਰਾ ਹੈਗਾ ਤੁਹਾਡੇ ਕੋਲੇ?
ਜਦੋਂ ਹੱਥ ਹੈਗਾ ਸੀ, ਹੱਥ ਤੋਂ ਫੜ ਕੇ ਆਰਾਮ ਨਾਲ ਬਿਠਾਇਆ, ਤੁਸੀਂ ਸਾਰੇ ਹੀ ਇੱਥੇ ਸੀ, ਕਿਸੇ ਨੇ ਕੁਝ ਨਹੀਂ ਕਿਸੇ ਨੂੰ ਵੀ ਕਿਹਾ। ਕੜੇ ਤੋਂ ਫੜਨ ਦੀ ਜ਼ਰੂਰਤ ਕੀ ਹੈ ਸਾਨੂੰ ਦੱਸੋ। ਇੱਕ ਮੇਰੀ ਗੱਲ ਸੁਣੋ, ਨਾਲੇ ਹੋਰ ਤੁਸੀਂ ਸਾਰੇ ਸਾਰੇ ਸਾਡੇ ਪੱਤਰਕਾਰ ਭਰਾ ਹੈਗੇ ਆ, ਕਿਸੇ ਨਾਲ ਹੀ ਤੁਹਾਡੇ ਨਾਲ ਕੋਈ ਗੱਲ ਹੋਵੇ, ਤੁਸੀਂ ਰਾਤ ਨੂੰ ਲੇਟ ਨਾਈਟ ਰੋਡਾਂ ਤੇ ਘੁੰਮਦੇ ਰਹਿੰਦੇ ਹੈਗੇ ਆ, ਤੁਹਾਡਾ ਕੋਈ ਡਰੋਨ ਜਾਂ ਤੁਹਾਡਾ ਆਹ ਕੋਈ ਇੰਸਟਰੂਮੈਂਟ ਕੋਈ ਖੋਲੇ ਤੇ ਸਾਨੂੰ ਤਾਂ ਇਸ ਤਰ੍ਹਾਂ ਚੈੱਕ ਕਰਨਾ ਹੀ ਆ ਬ੍ਰਦਰ।
नहीं, लेकिन परिवार कह रहे हैं कि इन्होंने बगैर किसी की परमिशन के लड़के को गाड़ी में बिठा लिया और कोई इनके पास कोई वारंट नहीं है, कोई इन्वेस्टिगेशन को लेकर पेपर।
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਦੇਖੋ ਪਰਮਿਸ਼ਨ ਪਰ ਹਜੇ ਤਾਂ ਅਸੀਂ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ ਬ੍ਰਦਰ, ਉਸੇ ਸਿਲਸਿਲੇ ਤਾਂ ਹੀ ਤਾਂ ਅੱਗੇ ਵਧੂਗੀ ਜੇ ਪੁੱਛਗਿੱਛ ਕਰਾਂਗੇ, ਫੇਰ ਹੀ ਇਹ ਮਾਮਲੇ ਪੁੱਛਗਿੱਛ ਕਰਕੇ ਹੀ ਅੱਗੇ ਵਧੂਗਾ ਮਾਮਲਾ। ਉਹ ਕਹਿੰਦੇ ਅਸੀਂ ਲੈ ਕੇ ਆਉਣੇ, ਅਸੀਂ ਕਿਹਾ ਤੁਸੀਂ ਲੈ ਕੇ ਆ ਜਾਓ, ਕੋਈ ਪ੍ਰੋਬਲਮ ਨਹੀਂ ਸਾਨੂੰ।
एफ I R दर्ज की गई है क्या?
ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
ਐਫ I R ਅਸੀਂ ਦਰਜ ਕਰਨੀ ਹੈ, ਜੇ ਇਨਵੈਸਟੀਗੇਟ ਕਰਨਾ ਹੈਗਾ ਕਿ ਇਹ ਉਹੀ ਲੜਕਾ ਜਿਹਨੇ ਉਹ ਟਾਈਮ ਦੇ ਕੇ ਸੱਦਿਆ ਹੈਗਾ। ਉਸ ਤੋਂ ਅੱਜ ਅਸੀਂ ਸ਼ਾਮ ਤੱਕ ਕਲੀਅਰ ਕਰਕੇ ਸਾਰਾ ਮਾਮਲਾ ਇਹ ਓਕੇ ਕਰ ਦਾਂਗੇ।
आप नकोदर आप नकोदर थाना से?
ਹਾਂ, ਮੈਂ ਨਕੋਦਰ ਸਿਟੀ ਐਸਐਚਓ ਲੱਗਿਆ ਹੋਇਆ ਹਰਮਿੰਦਰ ਸਿੰਘ ਸੰਧੂ, ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਰਾ ਕੁਝ ਪੀਸਫੁਲੀ ਹੈ।
हाँ,
ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਤਾਂ ਕਿ ਸਾਰਾ ਕੋਈ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਸਾਡੇ ਏਰੀਏ 'ਚ ਨਾ ਹੋਵੇ। ਪਰ ਦੇਖੋ ਇਹ ਨਕੋਦਰ ਦਾ ਮਸਲਾ ਹੈ। ਅਸੀਂ ਸਵੇਰ ਪੰਜ ਵਜੇ ਤੋਂ ਫਗਵਾੜੇ ਸਾਰੇ ਘੁੰਮ ਰਹੇ ਹੈਗੇ ਆ, ਹੁਣ ਜਾ ਕੇ ਸਾਨੂੰ ਕਾਮਯਾਬੀ ਮਿਲੀ ਹੈਗੀ ਆ ਔਰ ਇਹ ਪੁੱਛਗਿੱਛ ਕਰਨੀ ਹੈਗੀ ਹੈ ਕਿ ਕੀ ਮਸਲਾ ਹੈ।
भाई इसी लड़के ने ड्रोन को लूटपाट की है, इसके साथ ही साथ
ये लूटपाट नहीं की, जो लड़के का ड्रोन जिससे छीना गया है उसको इसने कॉल करके उधर बुलाया था, यानी कि इसने उसको उस जगह पे बुलाया था, वहां पे उसके साथ लूटपाट हुई है और उसके बाद इसने उस, उसका नाम अमित है लड़के का।
बुलाया था।
बाकी सारी फर्दर जानकारी है आपको उधर जाके ना, आप सिटी नकोदर में आइए, आपको पूरी जानकारी दूंगा।
और जिसको अभी
ਸਰ, ਇਹ ਲੜਕਾ ਵੀ ਫੋਟੋਗ੍ਰਾਫਰ ਹੈ?
हाँ जी, ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰਾਂਗੇ, ਮੈਂ ਪਹਿਲੀ ਵਾਰੀ ਮਿਲਿਆ ਇਹਨੂੰ।
ਲੜਕਾ ਵੀ ਫੋਟੋਗ੍ਰਾਫਰ ਹੈ?
ਅਸੀਂ ਹੁਣੇ ਇਹਨੂੰ ਇਨਵੈਸਟ ਪੁੱਛਾਂਗੇ ਕਿ ਕਿ ਫੋਟੋਗ੍ਰਾਫਰ ਹੈ ਜਾਂ ਇਹਨੇ ਉਹਨੂੰ ਕਿਉਂ ਸੱਦਿਆ। ਉਹ ਹੁਣ ਪੁੱਛ ਕੇ ਅੱਗੇ ਕਰਕੇ ਦੇਖਦੇ ਆ ਅਸੀਂ।
अच्छा सर, जिसको डिटेन कर रहे थे उसका नाम क्या है?
ਕਿਹਦਾ ਜੀ?
ਜਿਹੜੇ ਲੜਕੇ ਨੂੰ ਹੁਣੇ ਲੈ- ਪੁੱਛ
डिटेन कर रहे थे।
ਇਹਦਾ ਆਸ਼ੀਸ਼ ਹੈ, ਇਹਦਾ ਆਸ਼ੀਸ਼। ਹਾਂਜੀ,
ਜਿਨ੍ਹਾਂ ਦਾ ਡਰੋਨ ਜਿਹੜਾ ਲੁੱਟਿਆ ਹੈਗਾ, ਉਹਨਾਂ ਦਾ ਕੀ ਨਾਮ ਹੈ?
ਉਹਦਾ ਅਮਿਤ ਹੈ, ਲੜਕੇ ਦਾ ਨਾਮ ਅਮਿਤ ਹੈਗਾ। ਬਾਕੀ ਤੁਹਾਨੂੰ ਸਾਰਾ ਹੀ ਪੁੱਛ ਗਿੱਛ ਕਰਕੇ ਸ਼ਾਮ ਤੱਕ ਦੱਸ ਦਾਂਗੇ।
ठीक।
Thank you brother.
बात हुई आपके?
ਮੇਰਾ ਬੇਟਾ ਵਾ ਆਸ਼ੀਸ਼, ਉਹਨੂੰ ਅਠਾਈ ਅਕਤੂਬਰ ਨੂੰ ਫੰਕਸ਼ਨ ਤੇ ਸੀਗਾ ਉਹ ਆਪਣੇ, ਤੇ ਕਾਲ ਆਈ ਕਿਸੇ ਦੀ, ਬਿੱਟੂ ਨਾਮ ਦੇ ਬੰ- ਬੰਦੇ ਦੀ ਕਾਲ ਸੀਗੀ। ਕਹਿੰਦਾ ਵੀ ਭਾਜੀ ਮੈਨੂੰ ਡਰੋਨ ਵਾਲਾ ਚਾਹੀਦਾ। ਉਹ ਕਹਿੰਦਾ ਵੀ ਭਾਜੀ ਮੈਂ ਤਾਂ ਬਿਜ਼ੀ ਆ। ਕਹਿੰਦਾ ਸੋਲਾਂ ਨਵੰਬਰ ਨੂੰ, ਕਹਿੰਦਾ ਮੈਂ ਸੋਲਾਂ ਨਵੰਬਰ ਦੀ ਵੀ ਡੇਟ ਹੈਗੀ ਆ। ਤੇ ਮੇਰੇ ਬੇਟੇ ਨੇ ਉਹਨੂੰ ਕਿਹਾ ਕਿ ਮੈਂ ਭਾਜੀ ਤੁਹਾਨੂੰ ਜਾਣਦਾ ਵਾਂ। ਕਹਿੰਦਾ ਨਹੀਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੁਹਾਨੂੰ ਫੰਕਸ਼ਨਾਂ ਤੇ ਮਿਲਿਆ। ਮੇਰੇ ਬੇਟੇ ਨੇ ਕਿਹਾ ਵੀ ਮੈਂ ਤਾਂ ਨਹੀਂ ਜਾਣਦਾ। ਕਹਿੰਦਾ ਨਹੀਂ ਭਾਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਤੇ ਤੁਸੀਂ ਮੈਨੂੰ ਕਿਸੇ ਹੋਰ ਦਾ ਮੁੰਡੇ ਦਾ ਇੰਤਜ਼ਾਮ ਕਰਕੇ ਦੇ ਦਿਓ। ਤੇ ਇਹਨੇ ਮੇਰੇ ਬੇਟੇ ਨੇ ਨਾ ਪਵਨ ਨੂੰ ਕਾਲ ਕੀਤੀ ਵੀ ਭਾਜੀ ਤੁਹਾਨੂੰ ਤੁਸੀਂ ਫ੍ਰੀ ਆ? ਤੇ ਇਹਨੇ ਪਵਨ ਨੇ ਕਿਹਾ ਹਾਂਜੀ ਮੈਂ ਫ੍ਰੀ ਆ। ਕਹਿੰਦਾ ਮੈਂ ਤੁਹਾਨੂੰ ਨੰਬਰ ਸੈਂਡ ਕਰਨੇ ਲੱਗਾ ਵਾਂ ਤੇ ਤੁਸੀਂ ਇਸ ਬੰਦੇ ਨਾਲ ਗੱਲ ਸਾਰੀ ਕਰ ਲਓ, ਜੋ ਵੀ ਕਰਨੀ ਹੈ ਤੁਸੀਂ, ਲਗਾਣਾ ਫੰਕਸ਼ਨ ਨਹੀਂ ਲਗਾਣਾ, ਜੋ ਵੀ ਤੁਸੀਂ ਆਪਣਾ ਕਲੀਅਰ ਕਰ ਲਓ। ਉਸ ਤੋਂ ਬਾਅਦ ਅਠਾਈ ਅਕਤੂਬਰ ਤੋਂ ਬਾਅਦ ਮੇਰੇ ਬੇਟੇ ਦੀ ਇਹਨਾਂ ਨਾਲ ਕੋਈ ਨਾ ਪਵਨ ਨਾਲ, ਨਾ ਜਿਹੜਾ ਉਹ ਬਿੱਟੂ ਸੀ ਉਹਦੇ ਨਾਲ ਕੋਈ ਮੇਰੇ ਬੇਟੇ ਦੀ ਗੱਲ ਨਹੀਂ ਹੋਈ। ਇਹਨਾਂ ਦੀ ਆਪਸ 'ਚ ਹੀ ਗੱਲ ਹੋ ਰਹੀ ਸੀਗੀ। ਅਸੀਂ ਖੁਦ ਇੱਥੇ ਇਹਨੂੰ ਪਵਨ ਨਾਲ, ਇਹਨੇ ਕੋਈ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਅਸੀਂ ਆਪ ਇੱਥੇ ਆਏ ਆ ਕੰਟੈਕਟ ਇਹਦੇ ਨਾਲ ਕਰਨੇ, ਇਹਦੇ ਨਾਲ ਆਪ ਵੀ ਬੈਠ ਕੇ ਗੱਲ ਕਰੀਏ ਵੀ ਸਾਨਾ ਸਾਡਾ ਕੀ ਰੀਜ਼ਨ ਹੈ, ਸਾਡੇ ਬੇਟੇ ਦਾ ਕੀ ਰੀਜ਼ਨ ਹੈ, ਤੂੰ ਸਾਨੂੰ ਦੱਸ। ਉਹ ਵੀ ਤੂੰ ਤੇਰੀ ਜਦ ਸਿੱਧੀ ਗੱਲ ਉਹਦੇ ਨਾਲ ਹੋ ਰਹੀ ਸੀ, ਤੂੰ ਉਹਦੀ ਭੇਜੀ ਹੋਈ ਲੋਕੇਸ਼ਨ ਤੇ ਪਹੁੰਚਿਆ, ਤੇਰੀ ਆਪਣੀ ਉਹਦੇ ਨਾਲ ਸਾਰੀ ਗੱਲਾਂ ਹੋਈਆਂ, ਪੇਮੈਂਟ ਕੀ ਲੈਣੀ, ਸਾਰਾ ਕੁਝ ਤੇਰਾ ਆਪਣਾ ਕਲੀਅਰ ਹੋ ਗਿਆ ਉਹਦੇ ਨਾਲ। ਤੇ ਇਹਦੇ 'ਚ ਮੇਰੇ ਬੇਟੇ ਦਾ ਕੀ ਕਸੂਰ ਹੈ? ਅਸੀਂ ਖੁਦ ਸਾਰੇ ਇੱਥੇ ਆ ਕੇ ਆਪ ਅਸੀਂ ਸਾਹਮਣੇ ਹੋਏ ਆ ਕਿ ਸਾਨੂੰ ਦੱਸੋ ਸਾਡੀ ਕੀ ਗਲਤੀ ਆ। ਤੇਰੇ ਨਾਲ ਹੋਈ ਲੁੱਟ ਮਾਰ ਹੋਈ ਆ, ਅਸੀਂ ਮੰਨਦੇ ਆ ਚੀਜ਼ ਬੜੀ ਮਿਹਨਤ ਨਾਲ ਬਣਦੀ ਆ, ਅਸੀਂ ਉਸ ਚੀਜ਼ ਲਈ ਕਹਿੰਦੇ ਆ, ਪਰ ਸਾਨੂੰ ਤਾਂ ਦੱਸ ਨਾ ਸਾਡੇ ਬੱਚੇ ਦਾ ਕੀ ਕਸੂਰ ਹੈ।
ਪਰ ਪੁਲਿਸ ਕਹਿੰਦੀ ਕਿ ਉਹਦਾ ਜਿਹੜਾ ਲੁੱਟ ਖੋਹੀ ਹੈ ਉਹਦੇ ਨਾਲ, ਉਹਦਾ ਡਰੋਨ ਤੱਕ ਵੀ ਲੈ ਗਏ, ਤੇ ਉਸ ਦੀ ਅ, ਜਿਹੜੀ ਜਾਂਚ ਕਰਨ ਲਈ ਇੱਥੇ ਆਏ ਸੀ।
ਹਾਂਜੀ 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 ਹਾਂਜੀ, ਅਸੀਂ ਇਹੀ ਉਹਨੂੰ ਕਹੇ ਵੀ ਅਸੀਂ ਤੇਰੇ ਨਾਲ ਖੜੇ ਆ, ਸਾਨੂੰ ਦੱਸ, ਅਸੀਂ ਜਿੱਥੇ ਤੂੰ ਕਹੇਂਗਾ ਅਸੀਂ ਖੜਾਂਗੇ ਤੇਰੇ ਨਾਲ। ਅਸੀਂ ਸ- ਇਹ ਅ- ਭਾਜੀ ਇਹਨੇ ਸਾਡੇ ਨਾਲ ਸੋਲਾਂ ਅਕਤੂਬਰ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਆਪ ਮੋਹਰੇ ਹੋ ਹੋ ਕੇ ਇਹਦੇ ਨਾਲ ਗੱਲ ਕਰ ਰਹੇ ਹਾਂ।
ਤੇ ਪੁਲਿਸ ਹੁਣ ਜ਼ਬਰਦਸਤੀ ਕਰ ਰਹੀ ਸੀ?
ਬੇਟੇ ਨੂੰ, ਹਾਂਜੀ, ਬੇਟੇ ਨੂੰ ਅਸੀਂ ਉਹਨੂੰ ਥੋੜੀ ਘਬਰਾਹਟ ਹੋ ਰਹੀ ਸੀ ਤਾਂ ਉਹਨੇ ਅ, ਵੱਡੇ ਬੇਟੇ ਨੇ ਕਿਹਾ ਤੂੰ ਜਾ ਗੱਡੀ 'ਚ ਏਸੀ ਛੱਡ ਕੇ ਬੈਠ ਜਾ, ਕਿਉਂਕਿ ਉਹਨੂੰ ਚਾਰ ਦਿਨ ਹੋ ਗਏ ਮੈਂਟਲੀ ਡਿਸਟਰਬ ਹੋਇਆ ਮੇਰਾ ਬੇਟਾ, ਉਹ ਖਾਣਾ ਵੀ ਨਹੀਂ ਖਾ ਰਿਹਾ। ਕਿਉਂਕਿ ਭਾਈ ਤੁਸੀਂ ਸਪੋਜ਼ ਸਮਝਦਾਰ ਆ, ਬੰਦੇ ਨੇ ਨਾ ਇੱਜ਼ਤ ਵਿਗਾੜਨੇ ਨੂੰ ਮਿੰਟ ਲੱਗਦਾ, ਬਣਾਉਣੇ ਨੂੰ ਬਹੁਤ ਟਾਈਮ ਲੱਗ ਜਾਂਦਾ।
ਪੁਲਿਸ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਨਹੀਂ, ਕੁਛ ਨਹੀਂ, ਉਹ ਸਿਰਫ ਮੇਰੇ ਬੇਟੇ ਦਾ ਹੱਥ ਕੜੇ ਤੋਂ ਫੜਿਆ ਤੇ ਗੱਡੀ 'ਚ ਉਹਨੂੰ ਬਿਠਾਣ ਡਿਆ ਤੇ ਫੋਨ ਖੋਹ ਲਿਆ। ਉਹ ਤਾਂ ਅਸੀਂ ਦੇਖ ਲਿਆ, ਤਾਂ ਅਸੀਂ ਉਹਨਾਂ ਬਸ, ਅਹ, ਨਾਲ ਹੋਰ ਜੋ ਇਹਨਾਂ ਦੇ ਫੋਟੋਗ੍ਰਾਫਰ ਆ ਸਾਰਿਆਂ ਨੇ ਵੀ ਕੀ ਤੁਹਾਡੇ ਕੋਲ ਵਾਰੰਟ ਹੈਗਾ, ਬਿਨਾਂ ਵਾਰੰਟ ਤੋਂ ਮੇਰੇ ਬੱਚੇ ਨੂੰ ਲੈ ਕੇ ਜਾ ਰਹੇ ਸੀਗੇ।
ਤੁਸੀਂ ਅਹ, ਜਲੰਧਰ ਦੇ ਹੀ ਰਹਿਣ ਵਾਲੇ ਹੋ ਕਿ ਨਕੋਦਰ?
ਨਹੀਂ ਜੀ, ਫਗਵਾੜੇ ਤੋਂ ਆਏ ਅਸੀਂ ਆਪ।
ਫਗਵਾੜੇ ਤੋਂ। ਨਾਮ ਕੀ ਹੈ ਤੁਹਾਡਾ?
ਹਾਂਜੀ, ਇਹ ਕਿਰਨ। ਬਾਕੀ ਇਹ ਪੁਲਿਸ ਕਹਿ ਰਹੀ ਹੈ ਨਾ ਕਿ ਸਾਨੂੰ ਲੱਭ ਲੱਭਣਾ ਆਸ਼ੀਸ਼ ਲੱਭ ਰਹੇ ਆ, ਅਸੀਂ ਖੁਦ ਆਏ ਹਾਂ ਇੱਥੇ।
ਬੇਟੇ ਦਾ ਕੀ ਨਾਮ?
ਠੀਕ ਹੈ।
ਆਓ ਪੁਲਿਸ।